ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਦੋਸਤੋ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ, ਮੰਦਰ ਦੇ ਘਰੋਂ ਵੀਡੀਓ ਬਣਾਈ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਦੋ ਨਗ ਆ ਸੂਏ ਸੂਆ, ਇੱਕ ਨੰਬਰ ਦੋਸਤੋ ਤੋਕੜ ਗੱਬਣ ਨਗੀਨਾ ਕਹਿ ਸਕਦੇ ਆ। 4 ਮਹੀਨਿਆਂ ਦੀ ਚੈੱਕ ਪਾਸ ਆ ਬਾਈ ਵੱਲੋਂ। ਜਿਹੜੇ ਡਾਕਟਰ ਤੇ ਤੁਹਾਨੂੰ ਯਕੀਨ ਆ ਦੋਸਤੋ, ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਕਰਕੇ ਤਸੱਲੀ ਕਰਾ ਕੇ ਲੈ ਜਿਓ। ਦੁੱਧ 11 ਲੀਟਰ ਬਾਈ ਦੱਸਦਾ ਵੀ 2 ਲੀਟਰ ਤੁਸੀਂ ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਮਰਜ਼ੀ ਚਵਾਈ ਕਰ ਲਓ। ਥਣਾਂ ਦੀ ਸਾਫ ਸੁਥਰੀ, ਚਾਰ ਹੀ ਥਣ, ਕੋਈ ਫੋੜ ਛਾਂਗ ਨਹੀਂ, ਸੋਹਣੇ ਹਵਾਨੇ ਦੀ ਆ। 11 ਲੀਟਰ ਦੁੱਧ ਦਾ 10 ਦੀ ਗਾਰੰਟੀ ਆ। ਮੁੱਲ ਬਾਈ ਨੇ ਰੱਖਿਆ ਇਹਦਾ 45 47,000 ਦੋਸਤੋ, 45,000 ਦੋਸਤੋ, ਸੌਰੀ, 45 47 ਨਿਕਲ ਗਈ, 47 ਮੁੱਲ ਦੋਸਤੋ ਇਹਦਾ, ਕਿਉਂਕਿ ਦੋਨਾਂ ਦੇ ਮੁੱਲ ਇੱਕੋ ਜਿਹੇ। ਐਰਸ਼ਾਇਰ ਆ ਗਈ ਦੋਸਤੋ, ਡੱਬੀ ਐਰਸ਼ਾਇਰ। ਦੁੱਧ ਦੋਸਤੋ ਇਹਦਾ ਬਾਈ ਦੱਸਦਾ ਵੀ 16 ਲੀਟਰ, 15 ਲੀਟਰ ਮੰਨ ਕੇ ਆ ਜਾਓ। ਤੋਕੜ ਆ ਦੋਸਤੋ, ਤੋਕੜ ਮੰਨ ਲਓ। ਵੈਸੇ ਸੂਈ ਨੂੰ ਸਮਾਂ ਥੋੜਾ ਹੋਇਆ, ਬਾਈ ਦੱਸਦਾ ਮਾਲਕਾਂ ਨੇ ਵੱਛੀ ਆ ਜਿਹੜੀ ਇਹਦੀ ਗਾਲੀ। ਥਣਾਂ ਦੇ ਸਾਈਜ਼ ਬੜੇ ਸੋਹਣੇ ਕਮਾਲ ਦੇ ਆ। ਇਹਦਾ ਮੁੱਲ 47 ਸੀ, ਉਹਦਾ ਤੋਕੜ ਗੱਬਣ ਦਾ 45 ਸੀ ਤੇ ਇੱਕ ਮਾੜੀ ਜਿਹੀ ਫੋਟ ਹੈਗੀ, ਉਹ ਤੁਹਾਨੂੰ ਦਿਖਦੀ ਵੀ ਨਹੀਂ। ਬਾਕੀ ਹਵਾਨਾ ਇਹਦਾ ਬੜਾ ਕਮਾਲ ਦਾ, ਢਾਂਚਾ ਵੀ ਸੋਹਣਾ ਗਾ। ਬਾਕੀ ਬਾਈ ਦੱਸਦਾ ਵੀ ਜਿੰਨਾ ਦੁੱਧ ਦੱਸਿਆ, ਜੇ ਨਾ ਨਿਕਲਿਆ ਤੁਸੀਂ ਦੋ ਟਾਈਮ ਚਵਾਈ ਕਰੋਗੇ, ਜਿੰਨੀ ਸਾਈ ਪਾ ਕੇ ਆਉਂਗੇ ਦੁੱਗਣੀ ਵਾਪਸ ਲੈ ਜਾਓ। ਫੁੱਲ ਵੀਡੀਓ Azad dairy farm ਤੇ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।